ਕੋਸ਼ਿਸ਼ਾਂ ਜਿਹੜੀਆਂ ਕਾਮਯਾਬ ਹੋ ਜਾਂਦੀਆਂ। ਤਾਂ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਦਾ ਨਿਰਦੇਸ਼ ਹੈ ਕਿ ਇਸ ਪੰਜਾਬ ਨੂੰ ਹਰਿਆ ਭਰਿਆ ਕਰਨਾ, ਖੁਸ਼ਹਾਲ ਬਣਾਉਣਾ, ਪੰਜਾਬ ਨੂੰ ਫਿਰ ਤੋਂ ਪੈਰਾਂ ਸਿਰ ਖੜ੍ਹਾ ਕਰਨਾ। ਤਾਂ ਅਸੀਂ ਅੱਜ ਇਹ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। ਤੇ ਇਹ ਜਿਹੜੀ ਸਾਡੇ ਟੀਮ ਪਹੁੰਚੀ ਹੋਈ Australia ਤੋਂ, ਸਾਰਾ ਕੁਝ ਅਸੀਂ ਉਹ ਦਿਖਾਵਾਂਗੇ ਅਸੀਂ ਕੀ ਕਰਦੇ ਹਾਂ। ਸਟੱਡੀ ਦੇ ਵਿੱਚ ਅਸੀਂ ਬਹੁਤ ਅੱਗੇ ਹਾਂ ਦੁਨੀਆ ਨਾਲੋਂ। ਸਾਡੇ ਬੱਚੇ 100-100% ਨੰਬਰ ਲੈ ਰਹੇ ਆ, ਪਰ ਕੀ ਹੋਇਆ ਜੀ, ਆਈਲੈਟਸ ਦੇ ਚੱਕਰ 'ਚ ਸਾਡੇ ਉਹ 100 ਨੰਬਰਾਂ ਲੈਣ ਵਾਲੇ ਬੱਚੇ ਲੇਬਰ ਬਣ ਕੇ ਰਹਿ ਗਏ।
ਪਿਛਲੇ ਲੰਮੇ ਸਮੇਂ ਤੋਂ ਲੱਗੇ ਆ, ਸਾਡੇ ਸਤਿਕਾਰਯੋਗ MLA ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਕਾਮਯਾਬ ਹੋਏ ਆ। ਉਥੋਂ ਇੱਕ ਸਿਸਟਰ ਸਿਟੀ ਪ੍ਰੋਜੈਕਟ ਦੇ ਅਧੀਨ ਉੱਥੋਂ ਦੇ 6 ਲੋਕਾਂ ਦਾ ਡੈਲੀਗੇਟ ਆਇਆ, ਜਿਹਦੇ ਚ ਮੇਅਰ ਆਇਆ ਹੈ, ਲੋਕ ਅਲੱਗ-ਅਲੱਗ ਇੰਡਸਟਰੀ ਦੇ ਲੋਕ ਆਏ ਹਨ, ਹੋਰ ਕਾਫੀ ਤਰ੍ਹਾਂ ਦੇ ਸੰਬੰਧਿਤ ਜਿਹੜੇ ਹੈਗੇ ਆ ਅਲੱਗ-ਅਲੱਗ ਵਿਭਾਗਾਂ ਨਾਲ ਆਏ ਹਨ। ਸੋ ਸਾਨੂੰ ਲੱਗਦਾ ਵੀ ਜੇਕਰ ਦੋਨਾਂ ਕੰਟਰੀ ਦਾ ਤਾਲਮੇਲ ਹੋ ਗਿਆ, MOU sign ਹੋ ਗਿਆ, ਤਾਂ ਇਸ ਦਾ ਸਾਡੇ ਪੰਜਾਬ ਨੂੰ, ਸਾਡੇ ਹਿੰਦੁਸਤਾਨ ਨੂੰ, ਬਲਕਿ ਫਰੀਦਕੋਟ ਸ਼ਹਿਰ ਨੂੰ ਬਹੁਤ ਵੱਡਾ ਲਾਭ ਮਿਲੇਗਾ। ਇੱਥੇ ਐਜੂਕੇਸ਼ਨ ਸਸਤੀ ਹੈ। ਬਾਹਰ ਇਹੀ ਐਜੂਕੇਸ਼ਨ ਅਸੀਂ ਡਾਕਟਰੀ ਜਾਂ ਨਰਸਿੰਗ ਜਾਂ ਹੋਰ ਐਗਰੀਕਲਚਰ ਲੈਂਦੇ ਹਾਂ ਤਾਂ ਉਹ ਲੱਖਾਂ ਰੁਪਏ ਵਿੱਚ ਹੈ, ਔਰ ਇੱਥੇ ਬਹੁਤ ਉਸ ਤੋਂ 10ਵਾਂ ਹਿੱਸਾ ਜਾਂ 12ਵਾਂ ਹਿੱਸਾ ਘੱਟ ਹੈ। ਸੋ ਸਾਨੂੰ ਲੱਗਦਾ MOU sign ਹੋਣ ਤੋਂ ਬਾਅਦ ਫਰੀਦਕੋਟ ਹਲਕੇ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਜਾਨ ਜਿਹੜਾ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀਗੇ, ਉਸ ਅਸੀਂ ਕਾਮਯਾਬ ਹੋਵਾਂਗੇ। ਬਾਹਰਲੇ ਲੋਕ ਸਾਡੇ ਕੋਲੇ ਆ ਕੇ ਇੱਥੇ ਸਟੱਡੀ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਿਛਲੇ ਦਿਨੀ ਇੱਕ ਤੁਹਾਨੂੰ ਖਬਰ ਦਿਖਾਈ ਸੀਗੀ ਕਿ ਫਰੀਦਕੋਟ ਦਾ Australia ਦੇ ਨਾਲ ਕੰਪਰੋਮਾਈਜ਼ ਹੋਣ ਜਾ ਰਿਹਾ ਤੇ ਅੱਜ ਉਹ ਟੀਮ Australia ਦੇ ਇੱਥੇ ਪਹੁੰਚੀ ਹੈ। ਤਾਂ Gurdit Singh Sekhon MLA Faridkot, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। MLA ਸਾਹਿਬ, ਉਹ ਜਿਹੜੀ ਤੁਸੀਂ ਪਿਛਲੇ ਦਿਨੀ ਇੱਕ ਪੁਸ਼ਟੀ ਕੀਤੀ ਸੀਗੀ ਕਿ ਫਰੀਦਕੋਟ ਜ਼ਿਲ੍ਹੇ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ ਅਸੀਂ, Australia ਦੇ ਨਾਲ ਸਾਂਝ ਪਾਉਣ ਜਾ ਰਹੇ ਹਾਂ, ਤੇ ਅੱਜ ਉਹ ਮੈਨੂੰ ਲੱਗਦਾ ਤੁਹਾਡੀ ਜਿਹੜੇ ਤੁਸੀਂ ਸ਼ਬਦ ਕਹੇ ਸੀ ਉਹ ਖਰੇ ਉਤਰਨ ਲੱਗੇ ਆ ਉਸ ਦੀ।
ਦੇਖੋ, ਕੋਸ਼ਿਸ਼ਾਂ ਜਿਹੜੀਆਂ ਕਾਮਯਾਬ ਹੋ ਜਾਂਦੀਆਂ। ਤਾਂ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਦਾ ਨਿਰਦੇਸ਼ ਹੈ ਕਿ ਇਸ ਪੰਜਾਬ ਨੂੰ ਹਰਿਆ ਭਰਿਆ ਕਰਨਾ, ਖੁਸ਼ਹਾਲ ਬਣਾਉਣਾ, ਪੰਜਾਬ ਨੂੰ ਫਿਰ ਤੋਂ ਪੈਰਾਂ ਸਿਰ ਖੜ੍ਹਾ ਕਰਨਾ। ਤਾਂ ਅਸੀਂ ਅੱਜ ਇਹ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। ਤੇ ਇਹ ਜਿਹੜੀ ਸਾਡੇ ਟੀਮ ਪਹੁੰਚੀ ਹੋਈ Australia ਤੋਂ, ਸਾਰਾ ਕੁਝ ਅਸੀਂ ਉਹ ਦਿਖਾਵਾਂਗੇ ਅਸੀਂ ਕੀ ਕਰਦੇ ਹਾਂ। ਸਟੱਡੀ ਦੇ ਵਿੱਚ ਅਸੀਂ ਬਹੁਤ ਅੱਗੇ ਹਾਂ ਦੁਨੀਆ ਨਾਲੋਂ। ਸਾਡੇ ਬੱਚੇ 100-100% ਨੰਬਰ ਲੈ ਰਹੇ ਆ, ਪਰ ਕੀ ਹੋਇਆ ਜੀ, ਆਈਲੈਟਸ ਦੇ ਚੱਕਰ 'ਚ ਸਾਡੇ ਉਹ 100 ਨੰਬਰਾਂ ਲੈਣ ਵਾਲੇ ਬੱਚੇ ਲੇਬਰ ਬਣ ਕੇ ਰਹਿ ਗਏ। ਅਸੀਂ ਉਹਨਾਂ ਨੂੰ ਇੱਥੇ ਡਾਕਟਰ ਬਣਾਵਾਂਗੇ, ਇੱਥੇ ਇੰਜੀਨੀਅਰ ਬਣਾਵਾਂਗੇ, ਇੱਥੇ IT ਕਰਾਵਾਂਗੇ, ਇੱਥੇ ਹੋਰ ਜਿਹੜਾ ਕੁਛ ਹੈਗਾ। ਨਹੀਂ ਤਾਂ ਅਸੀਂ ਇੱਥੇ ਜਿਹੜੀ ਸਾਡੀ ਅੱਜ ਕੱਲ੍ਹ ਔਰਗੈਨਿਕ ਖੇਤੀ ਵਾਲੇ ਪਾਸੇ ਜਾਵਾਂਗੇ, ਜਿਹੜੀਆਂ ਚੀਜ਼ਾਂ ਸਾਡੇ ਕਿਸਾਨ ਇੱਥੇ ਤਿਆਰ ਕਰਦੇ ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ, ਤਾਂ ਕਿ ਇਹਨਾਂ ਨੂੰ ਵੀ ਚੰਗੀ ਚੀਜ਼ ਮਿਲ ਸਕੇ ਔਰ ਸਾਡੇ ਜਿਹੜੇ ਬੰਦੇ ਇੱਥੇ ਮਿਹਨਤ ਕਰਕੇ ਉਹ ਚੀਜ਼ਾਂ ਤਿਆਰ ਕਰਦੇ ਉਹਨਾਂ ਨੂੰ ਵੀ ਉਹਨਾਂ ਦਾ ਫਲ ਮਿਲ ਸਕੇ। ਸੋ ਸਾਡਾ ਜਿਹੜਾ ਕੱਲ੍ਹ ਦਾ ਦਿਨ ਹੈ, ਤੁਸੀਂ ਕੱਲ੍ਹ ਵੀ ਆਏ ਹੋ, ਦਿਖਾਵਾਂਗੇ ਇਹਨਾਂ ਨੂੰ ਬਹੁਤ ਕੁਛ ਆ ਸਾਡੇ ਕੋਲੇ ਜਿਹੜਾ ਇਹਨਾਂ ਨੂੰ ਦਿਖਾਉਣ ਵਾਸਤੇ। ਤੇ ਉਸ ਤੋਂ ਬਾਅਦ ਸਾਡੀ ਟੀਮ ਵੀ ਜਾਊਗੀ ਇੱਥੋਂ ਫਰੀਦਕੋਟ ਤੋਂ, ਜਿਹੜੇ ਅਸੀਂ ਆਪਣੇ ਵਪਾਰੀ ਨਾਲ ਲੈ ਕੇ ਜਾਵਾਂਗੇ, ਹੋਰ ਜਿਹੜੇ ਜਿਹੜੇ ਵਰਗਾਂ ਨੂੰ ਨਾਲ ਲੈ ਕੇ ਜਾਵਾਂਗੇ, ਡਾਕਟਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਤਾਂ ਕਿ ਅਸੀਂ ਉਹਨਾਂ ਦਾ ਵੀ ਸੁਭਾਅ ਸਮਝ ਸਕੀਏ, ਉਹਨਾਂ ਨੂੰ ਕੀ ਚੀਜ਼ ਦੀ ਲੋੜ ਹੈ। ਤਾਂ ਇੱਕ ਉਪਰਾਲਾ ਮੁੱਖ ਮੰਤਰੀ ਸਾਹਿਬ ਦੀ ਸੋਚ ਦੇ ਅਨੁਸਾਰ ਕਰ ਰਹੇ ਹਾਂ ਔਰ ਵਾਹਿਗੁਰੂ ਕਿਰਪਾ ਕਰੂਗਾ। ਸਾਡਾ ਕੰਮ ਤਾਂ ਮਿਹਨਤ ਕਰਨਾ, ਤੇ ਮਿਹਨਤ ਦਾ ਫਲ ਹੈ ਜਿਹੜਾ ਉਹ।
ਕਿੰਨੇ ਮੈਂਬਰ ਪਹੁੰਚੇ ਟੀਮ ਦੇ?
ਇਹ 6 ਮੈਂਬਰ ਹੁਣ ਪਹੁੰਚੇ ਹੋਏ ਜੀ। ਕੁਛ ਕਿਉਂਕਿ ਸਾਡੇ ਲੋਕਲ ਫਰੀਦਕੋਟ ਨਾਲ ਸੰਬੰਧਿਤ ਵੀ ਸਾਡੇ ਜਿਹੜੇ ਹੈਗੇ ਆ ਜੋਤੀ ਸੇਖੋਂ ਸਾਹਿਬ ਜਿਹੜੇ ਉਹ ਲੋਕਲ ਹੀ ਹੈ, ਪਰ ਅਪ ਡਾਊਨ ਕਰਦੇ ਰਹਿੰਦੇ। ਉਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਇਹਦੇ ਵਿੱਚ, ਕਿਉਂਕਿ ਅਸਲ ਦੇ ਵਿੱਚ ਗੱਲ ਉਹਨਾਂ ਨੇ ਸ਼ੁਰੂ ਕੀਤੀ ਸੀ ਤੇ ਫਿਰ ਅਸੀਂ ਕਿਹਾ ਯਾਰ ਅਸੀਂ ਆਪ ਤੋਂ ਸ਼ੁਰੂ ਕਰਦੇ ਹਾਂ। ਅਸੀਂ ਸ਼ਾਇਦ ਸੋਚਦੇ ਸੀ ਕਿ ਕਿਸੇ ਵੱਡੇ ਸ਼ਹਿਰ ਨੂੰ ਨਾਲ ਜੋੜ ਗਏ, ਪਰ ਵੱਡੇ ਸ਼ਹਿਰਾਂ ਵਾਲਿਆਂ ਨੇ ਸਾਡਾ ਸਾਥ ਨਹੀਂ ਦਿੱਤਾ। ਫਿਰ ਕਿਹਾ ਅਸੀਂ ਬਾਬੇ ਫਰੀਦ ਦੀ ਕਿਰਪਾ ਨਾਲ ਬਾਬੇ ਫਰੀਦ ਦਾ ਨਾਮ ਲੈ ਕੇ ਇੱਥੋਂ ਸ਼ੁਰੂ ਕਰਤਾ।
ਬਾਬਾ ਫਰੀਦ ਤੋਂ ਹੀ ਸ਼ੁਰੂ ਕਰਾਉਣ ਜਾ ਰਹੇ ਹੋ ਤੁਸੀਂ ਅੱਜ ਫਿਰ?
ਹਾਂਜੀ, ਫਿਰ ਬਾਬਾ ਫਰੀਦ ਦੀ ਕਿਰਪਾ ਜੀ, ਅਸੀਂ ਜਿਹੜਾ ਵਿਜ਼ਿਟ ਵੀ ਸਭ ਤੋਂ ਪਹਿਲਾਂ ਉਹ ਬਾਬਾ ਫਰੀਦ ਜੀ ਤੋਂ ਸ਼ੁਰੂ ਕੀਤਾ, ਟਿੱਲਾ ਬਾਬਾ ਫਰੀਦ ਤੋਂ, ਕਿਉਂਕਿ ਅਸੀਂ ਆ ਜਿਹੜਾ ਫਰੀਦਕੋਟ ਦਾ ਹਰ ਬੰਦਾ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਮੈਂ ਬਾਬੇ ਫਰੀਦ ਦੀ ਧਰਤੀ ਤੇ ਰਹਿੰਦਾ। ਤਾਂ ਫਿਰ ਅਸੀਂ ਬਾਬੇ ਫਰੀਦ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕੀਤਾ। ਵਾਹਿਗੁਰੂ ਕਿਰਪਾ ਕਰੂਗਾ ਤੇ।
Sir, what your name?
Hello, how are you?
Sir, your visit Faridkot ਔਰ your process ਹੋਣਾ?
I'm not a professor, no. My intentions for this visit is to build friendships and networks, to see with the opportunities between India and Australia, to fill many opportunities in Australia, and particularly in the building industry. Australia needs to build many homes, and we're looking for many skilled people to bring to Australia to assist in the building of the homes in particular. And there's a very large opportunity for health workers, from doctors all the way through to carers. So we're looking forward to educating ourselves further and seeing where it takes us.
Sir, ਕਿਵੇਂ ਆ ਤੁਸੀਂ? ਉਹਦੇ ਕਿਹਾ ਸੀਗਾ ਕਿ ਅਸੀਂ ਫਰੀਦਕੋਟ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ। ਉਹੀ ਮੈਂ MLA ਸਾਹਿਬ ਨੂੰ ਕਿਹਾ, ਜਿਹੜੇ ਸ਼ਬਦ ਤੁਸੀਂ ਕਹੇ ਸੀ, ਅੱਜ ਉਹਨਾਂ ਤੇ ਖਰੇ ਉਤਰਨ ਜਾ ਰਹੇ ਹੋ।
ਐਕਚੁਅਲੀ ਨਾ ਜੀ, ਮੈਂ ਤਾਂ ਇਹ ਸਮਝਦਾ ਵੀ ਸਾਰਾ ਕੁਝ ਵਾਹਿਗੁਰੂ ਦੀ ਕਿਰਪਾ, ਉਹਦਾ ਹੁਕਮ ਹੈ ਤੇ ਆਪਾਂ ਜਿਵੇਂ ਉਹ ਨਚਾਈ ਜਾਂਦਾ, ਆਪਾਂ ਨੱਚੀ ਜਾਂਦੇ ਆ। ਤੇ ਸੋ ਸੱਚੇ ਪਾਤਸ਼ਾਹ ਵਡਿਆਈਆਂ ਆਪਾਂ ਨੂੰ ਬਖਸ਼ਦਾ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜਿਸ ਮਕਸਦ ਨੂੰ ਲੈ ਕੇ ਆਪਾਂ ਇਹ ਸ਼ੁਰੂਆਤ ਕੀਤੀ ਹੈ, ਉਹਦੇ 'ਚ ਆਪਾਂ ਨੂੰ ਕਾਮਯਾਬੀ ਬਖਸ਼ੇ ਤੇ ਆਪਣਾ ਜਿਹੜਾ ਏਰੀਆ ਫਰੀਦਕੋਟ ਤੇ ਪੰਜਾਬ ਸਪੈਸ਼ਲੀ ਖਾਸ ਕਰਕੇ ਉਹਦੀ ਤਰੱਕੀ ਹੋਵੇ।
ਅੱਜ ਪਹਿਲਾਂ ਸ਼ੁਰੂਆਤ ਕਰਨ ਜਾ ਰਹੇ ਹੋ ਤੁਸੀਂ, ਬਾਬਾ ਫਰੀਦ ਜੀ ਦੇ ਪਵਿੱਤਰ ਧਰਤੀ ਤੇ ਲੈ ਕੇ ਗਏ ਹੋ ਉਹਨਾਂ ਨੂੰ, ਫਿਰ ਕਿਲ੍ਹੇ ਦੇ ਵਿੱਚ ਲੈ ਕੇ ਆਏ ਹੋ।
ਸੋ ਆਪਾਂ ਸਾਰੇ ਫਰੀਦਕੋਟ ਵਾਲੇ ਆਪਣੀ ਸ਼ੁਰੂਆਤ ਹੀ ਬਾਬਾ ਫਰੀਦ ਤੋਂ ਹੁੰਦੀ ਹੈ ਜੀ। ਸੋ ਇਸੇ ਕਰਕੇ ਫਸਟ ਡੇ ਸੀਗਾ ਤੇ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਨੂੰ ਨਮਸਕਾਰ ਕਰਕੇ, ਮੱਥਾ ਟੇਕ ਕੇ ਤੇ ਉਹਨਾਂ ਕੋਲੋਂ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਚੱਲੇ ਆ। ਸੋ ਮੈਨੂੰ ਲੱਗਦਾ ਵੀ ਆਪਾਂ ਜਿੰਨੇ ਵੀ ਫਰੀਦਕੋਟ ਦੇ ਇੱਥੇ ਵਸੰਦੇ ਹੈਗੇ ਆ ਤੇ ਹਰ ਇੱਕ ਦੀ ਆਸਥਾ ਬਾਬਾ ਫਰੀਦ ਨਾਲ ਜੁੜੀ ਵੀ ਹੈ। ਸੋ ਉਹ ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਸ਼ੁਰੂਆਤ ਇੱਥੋਂ ਕੀਤੀ ਹੈ।
ਕਿੰਨੀ ਟੀਮ ਦੇ ਮੈਂਬਰ ਪਹੁੰਚੇ ਆ ਔਰ ਕਿਸ ਤਰੀਕੇ ਦੀ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ?
ਇਹ 6 ਮੈਂਬਰ ਆਏ ਹੈਗੇ ਆ ਜੀ ਇਸ ਟੀਮ ਦੇ ਵਿੱਚ ਤੇ ਬੜਾ ਮਤਲਬ ਉਹ ਖੁਸ਼ ਹੈਗੇ ਆ, ਹੈਪੀ ਵੀ ਫੀਲ ਕਰ ਰਹੇ ਹੈਗੇ ਆ। ਤੇ ਆਪਾਂ ਨੂੰ ਤਾਂ ਸੀ ਕਿ ਦੋ ਦੇਸ਼ਾਂ ਦੇ ਦੋ ਸਿਟੀਜ਼ ਦੀ ਆਪਸ ਦੇ ਵਿੱਚ ਆਦਾਨ ਪ੍ਰਦਾਨ ਹੋਵੇ, ਕਿਉਂਕਿ ਮੈਨੂੰ ਲੱਗਦਾ ਵੀ ਸਾਡੇ 'ਚ ਨਾ ਪੰਜਾਬ ਦੇ ਵਿੱਚ ਕਿਸੇ ਥਾਂ 'ਤੇ ਕੋਈ ਕਮੀ ਨਹੀਂ। ਆਪਾਂ ਦੇਖਦੇ ਹਾਂ ਦੂਜੇ ਮੁਲਕਾਂ ਦੇ ਵਿੱਚ ਆਪਣੇ ਜਿਹੜੇ ਲੋਕਾਂ ਨੇ ਬੜੀ ਤਰੱਕੀ ਕੀਤੀ ਹੈ, ਬੜੇ ਝੰਡੇ ਬੁਲੰਦ ਕੀਤੇ ਹੈਗੇ ਆ। ਸੋ ਸਿਰਫ ਇੱਕ ਨੌਲੇਜ ਦੀ ਤੇ ਇੱਕ ਪਲੇਟਫਾਰਮ ਦੀ, ਜਿੰਨਾ ਕੁ ਮੈਂ ਆਪਦੇ ਐਕਸਪੀਰੀਅੰਸ ਸਿੱਖਿਆ ਵੀ ਦੋ ਚੀਜ਼ਾਂ ਦੀ ਕਮੀ ਹੈਗੀ ਹੈ। ਤੇ ਸੋ ਹੁਣ ਮੈਨੂੰ ਲੱਗਦਾ ਵੀ ਜੇ ਆਪਣਾ ਪ੍ਰੋਜੈਕਟ ਸਿਰੇ ਚੜ੍ਹ ਗਿਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਤਾਂ ਬਸ ਸਿਰਫ ਇੱਕ ਨੌਲੇਜ ਹੈ, ਜਦੋਂ ਜਾ ਕੇ ਦੇਖ ਲੈਣਾ, ਕਰ ਲੈਣਾ, ਤੇ ਬਾਕੀ ਪੰਜਾਬੀ ਆਪਣੇ ਕਾਇਮ ਹੈ, ਚੜ੍ਹਦੀ ਕਲਾ ਵਾਲੇ ਆ ਜੀ।
ਢਿੱਲੋਂ ਸਾਹਿਬ, ਪਿਛਲੇ ਦਿਨੀ ਤੁਸੀਂ ਇੱਕ ਲੋਕਾਂ ਦੇ ਸਾਹਮਣੇ ਗੱਲ ਰੱਖੀ ਸੀਗੀ, ਲੋਕਾਂ ਦਾ ਰਿਸਪੌਂਸ ਕਿਸ ਤਰੀਕੇ ਦਾ ਰਿਹਾ, ਵੀ ਲੋਕ ਸਹੀ ਮੰਨ ਰਹੇ ਆ ਵੀ ਵਾਕਈ ਸਹੀ ਕੰਮ ਕਰਨ ਜਾ ਰਹੇ ਹੋ ਤੁਸੀਂ?
ਬਿਲਕੁਲ ਜੀ, ਹੁਣ ਤੱਕ ਪੰਜਾਬ ਹਮੇਸ਼ਾ ਪੰਜਾਬ ਛੱਡ ਕੇ ਅਸੀਂ ਦੂਜਿਆਂ ਸਟੇਟਾਂ ਜਾਂ ਦੂਜੇ ਕੰਟਰੀ ਜਾ ਕੇ ਪੈਸਾ ਇਨਵੈਸਟ ਕਰਦੇ ਹਾਂ, ਬਲਕਿ ਪੰਜਾਬ ਕੋਲੇ ਬਹੁਤ ਕੁਝ ਹੈ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ ਔਰ ਬਾਬਾ ਫਰੀਦ ਜੀ ਦੀ ਧਰਤੀ ਆ। ਸੋ ਅੱਜ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੱਗੇ ਹਾਂ, ਸਾਡੇ ਸਤਿਕਾਰਯੋਗ MLA ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਕਾਮਯਾਬ ਹੋਏ ਹਾਂ। ਉੱਥੋਂ ਇੱਕ ਸਿਸਟਰ ਸਿਟੀ ਪ੍ਰੋਜੈਕਟ ਦੇ ਅਧੀਨ ਉੱਥੋਂ ਦੇ 6 ਲੋਕਾਂ ਦਾ ਡੈਲੀਗੇਟ ਆਇਆ, ਜਿਹਦੇ ਚ ਮੇਅਰ ਆਇਆ ਹੈ, ਲੋਕ ਅਲੱਗ-ਅਲੱਗ ਇੰਡਸਟਰੀ ਦੇ ਲੋਕ ਆਏ ਹਨ, ਹੋਰ ਕਾਫੀ ਤਰ੍ਹਾਂ ਦੇ ਸੰਬੰਧਿਤ ਜਿਹੜੇ ਹੈਗੇ ਆ ਅਲੱਗ-ਅਲੱਗ ਵਿਭਾਗਾਂ ਨਾਲ ਆਏ ਹਨ। ਸੋ ਸਾਨੂੰ ਲੱਗਦਾ ਵੀ ਜੇਕਰ ਦੋਨਾਂ ਕੰਟਰੀ ਦਾ ਤਾਲਮੇਲ ਹੋ ਗਿਆ, MOU sign ਹੋ ਗਿਆ, ਤਾਂ ਇਸ ਦਾ ਸਾਡੇ ਪੰਜਾਬ ਨੂੰ, ਸਾਡੇ ਹਿੰਦੁਸਤਾਨ ਨੂੰ, ਬਲਕਿ ਫਰੀਦਕੋਟ ਸ਼ਹਿਰ ਨੂੰ ਬਹੁਤ ਵੱਡਾ ਲਾਭ ਮਿਲੇਗਾ। ਔਰ ਮਾਣਯੋਗ ਮੁੱਖ ਮੰਤਰੀ ਦਾ ਜੋ ਸੁਪਨਾ ਸੀਗਾ ਕਿ ਬਾਹਰਲੇ ਵਿਦੇਸ਼ਾਂ ਦੇ ਲੋਕ ਆਉਣ, ਕਿਉਂਕਿ ਇੱਥੇ ਐਜੂਕੇਸ਼ਨ ਸਸਤੀ ਹੈ, ਬਾਹਰ ਇਹੀ ਐਜੂਕੇਸ਼ਨ ਅਸੀਂ ਡਾਕਟਰੀ ਜਾਂ ਨਰਸਿੰਗ ਜਾਂ ਹੋਰ ਐਗਰੀਕਲਚਰ ਲੈਂਦੇ ਹਾਂ ਤਾਂ ਉਹ ਲੱਖਾਂ ਰੁਪਏ ਵਿੱਚ ਹੈ, ਔਰ ਇੱਥੇ ਬਹੁਤ ਉਸ ਤੋਂ 10ਵਾਂ ਹਿੱਸਾ ਜਾਂ 12ਵਾਂ ਹਿੱਸਾ ਘੱਟ ਹੈ। ਸੋ ਸਾਨੂੰ ਲੱਗਦਾ MOU sign ਹੋਣ ਤੋਂ ਬਾਅਦ ਫਰੀਦਕੋਟ ਹਲਕੇ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਜਾਨ ਜਿਹੜਾ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀਗੇ, ਉਸ ਅਸੀਂ ਕਾਮਯਾਬ ਹੋਵਾਂਗੇ। ਬਾਹਰਲੇ ਲੋਕ ਸਾਡੇ ਕੋਲੇ ਆ ਕੇ ਇੱਥੇ ਸਟੱਡੀ ਕਰਨਗੇ। ਸੋ ਜਲਦ ਬਾਬਾ ਫਰੀਦ ਜੀ ਦੀ ਕਿਰਪਾ ਨਾਲ ਪੂਰਾ ਹੋਏਗਾ।
MOU sign ਤਾਂ ਹੋ ਹੀ ਜਾਣੇ ਹੁਣ, ਜੋ ਟੀਮ ਪਹੁੰਚ ਗਈ ਹੈ, ਤੁਸੀਂ ਪੂਰਾ ਪ੍ਰੋਸੈਸ ਆਪਦਾ ਬਣਾਈ ਬੈਠੇ ਆ, ਪਲਾਨਿੰਗ ਸਾਰੀ ਤਿਆਰ ਹੈ ਤੁਹਾਡੀ?
ਨਹੀਂ, ਬਿਲਕੁਲ ਜੀ, ਬਿਲਕੁਲ, ਲੇਕਿਨ ਫਿਰ ਵੀ ਜਦੋਂ ਉਹ ਵਿਜ਼ਿਟ ਕਰਦੇ ਨੇ, ਅੱਜ ਦੂਸਰਾ ਦਿਨ, ਅਸੀਂ ਕੱਲ੍ਹ ਰਾਤ ਅੰਮ੍ਰਿਤਸਰ ਤੋਂ ਲੈ ਕੇ ਆਏ, ਸ੍ਰੀ ਹਰਿਮੰਦਰ ਸਾਹਿਬ ਜੀ ਉਹਨਾਂ ਨੇ ਦਰਸ਼ਨ ਕੀਤੇ, ਉਹ ਬੜੇ ਹੈਰਾਨ ਸੀ ਵੀ ਇੱਦਾਂ ਦਾ ਉਹਨਾਂ ਨੇ ਕਦੀ ਦੇਖਿਆ ਨਹੀਂ ਗੋਰਿਆਂ ਨੇ, ਵੀ ਇੱਦਾਂ ਦਾ ਸਿਸਟਮ, ਇੱਦਾਂ ਦੇ ਲੋਕ, ਇੱਦਾਂ ਦਾ ਕਲਚਰ, ਇੰਨਾ ਸਤਿਕਾਰ ਗੋਡ ਦੇ ਪ੍ਰਤੀ, ਵਾਹਿਗੁਰੂ ਦੇ ਪ੍ਰਤੀ। ਔਰ ਉਸ ਤੋਂ ਬਾਅਦ ਫਰੀਦਕੋਟ ਦੇ ਬਾਬਾ ਫਰੀਦ ਜੀ ਦੇ ਜੋ ਧਾਰਮਿਕ ਸਥਾਨ ਨੇ ਸਾਡੇ, ਉਹ ਅੱਜ ਉਹ ਦਰਸ਼ਨ ਕਰ ਰਹੇ, ਵਿਜ਼ਿਟ ਕਰ ਰਹੇ, ਉਹ ਬੜੇ ਪ੍ਰਭਾਵਿਤ ਹੋ ਰਹੇ ਆ। ਔਰ ਇਸ ਤੋਂ ਬਾਅਦ ਸਾਡੀ ਯੂਨੀਵਰਸਿਟੀ ਹੈ, ਬਾਬਾ ਫਰੀਦ ਯੂਨੀਵਰਸਿਟੀ ਆ, ਐਗਰੀ ਯੂਨੀਵਰਸਿਟੀ ਆ, ਡੈਂਟਲ ਹਸਪੀਟਲ ਦਸ਼ਮੇਸ਼ ਹੈਗਾ, ਹੋਰ ਵੀ ਸਾਡੇ ਨਰਸਿੰਗ ਇੰਸਟੀਚਿਊਟ, ਜਦੋਂ ਵਿਜ਼ਿਟ ਕਰਨਗੇ ਤਾਂ ਉਹ ਪ੍ਰਭਾਵਿਤ ਹੋਣਗੇ ਔਰ ਬਹੁਤ ਸਾਰਾ ਆਦਾਨ ਪ੍ਰਦਾਨ ਦੋਨਾਂ ਮੁਲਕਾਂ ਵਿੱਚ ਹੋਏਗਾ, ਜਿਸ ਦਾ ਫਾਇਦਾ ਫਰੀਦਕੋਟ ਨੂੰ ਬਹੁਤ ਜ਼ਿਆਦਾ ਹੋਏਗਾ ਜੀ। ਧੰਨਵਾਦ।
ਧੰਨਵਾਦ। ਤਾਂ ਸੁਣਿਆ ਤੁਸੀਂ ਅੱਜ ਜਿਹੜਾ ਪਿਛਲੇ ਦਿਨੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਫਰੀਦਕੋਟ ਦਾ ਆਸਟ੍ਰੇਲੀਆ ਦੇ ਨਾਲ ਜਿਹੜਾ ਸਾਂਝ ਹੋਣ ਜਾ ਰਹੀ ਹੈ, MOU sign ਹੋਣ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਪੰਜਾਬ ਦੀ ਧਰਤੀ, ਯਾਨੀ ਕਿ ਪੂਰੇ ਦੇਸ਼ ਦੀ ਧਰਤੀ ਇੱਕ ਹੋ ਜਾਵੇ। ਤਾਂ ਉਸ ਨੂੰ ਲੈ ਕੇ ਜਿਹੜੀ ਉਹ ਟੀਮ ਹੈ ਅੱਜ ਫਰੀਦਕੋਟ ਦੇ ਵਿੱਚ ਪਹੁੰਚੀ ਹੈ। ਫਿਲਹਾਲ ਜਿਹੜੀ ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੀ ਹੈ, ਉੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਪਹਿਲਾਂ ਬਾਬਾ ਫਰੀਦ ਜੀ ਦੇ ਨਤਮਸਤਕ ਹੋਏ ਹੈ, ਆਸ਼ੀਰਵਾਦ ਲਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਉਹਨਾਂ ਨੇ ਦੱਸਿਆ ਕਿ MOU ਸਾਡਾ ਸਾਈਨ ਹੋਵੇਗਾ, ਤਾਂ ਦੇਖਦੇ ਹਾਂ ਹੁਣ MOU sign ਹੁੰਦਾ, ਦੋਨਾਂ ਦੀ ਸਾਂਝ ਪੈਂਦੀ ਹੈ, ਤਾਂ ਇਸ ਸਾਂਝ ਦਾ ਫਲ ਕਿੰਨਾ ਕੁ ਮਿਲਦਾ ਪੰਜਾਬ ਨੂੰ ਔਰ ਆਸਟ੍ਰੇਲੀਆ ਨੂੰ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।